ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਫਸਟ ਈਅਰ ਦੇ ਵਿੱਚ ਹੋ ਅਤੇ ਫਰੀ ਸ਼ਿਪ ਕਾਰਡ ਅਪਲਾਈ ਕਰਨ ਵੇਲੇ ਇਹੀ ਪ੍ਰੋਬਲਮ ਆ ਰਹੀ ਹੈ, ਅਪਡੇਟ ਨਹੀਂ ਹੋ ਰਿਹਾ, ਨਵਾਂ ਫਰੀ ਸ਼ਿਪ ਕਾਰਡ ਬਣਨ ਦੀ ਕੋਈ option ਨਹੀਂ ਹੈ, ਤਾਂ ਆਓ ਜਾਣੀਏ ਕਿਵੇਂ ਸਹੀ ਹੋ ਸਕਦਾ। ਕਈ ਵਾਰ ਕੀ ਹੁੰਦਾ, ਜਦੋਂ ਅਸੀਂ ਵਜ਼ੀਫਾ ਅਪਲਾਈ ਕਰਨ ਲੱਗਦੇ ਹਾਂ ਤਾਂ ਫਰੀ ਸ਼ਿਪ ਕਾਰਡ ਅਪਲਾਈ ਕਰਨ ਵੇਲੇ ਉੱਥੇ ਨਿਊ ਫਰੀ ਸ਼ਿਪ ਕਾਰਡ ਨੂੰ ਅਪਲਾਈ ਕਰਨ ਦੀ ਕੋਈ option ਨਹੀਂ ਹੁੰਦੀ। ਸਿਰਫ ਇੱਕ option ਹੁੰਦੀ ਆ ਡਾਊਨਲੋਡ ਫਰੀ ਸ਼ਿਪ ਕਾਰਡ, ਜਿੱਥੋਂ ਕਿ ਪੁਰਾਣੀ ਕਲਾਸ ਵਾਲਾ ਫਰੀ ਸ਼ਿਪ ਕਾਰਡ ਡਾਊਨਲੋਡ ਹੋ ਜਾਂਦਾ। ਤਾਂ ਆਓ ਹੁਣ ਦੇਖਦੇ ਹਾਂ ਇਸ ਨੂੰ ਕਿਵੇਂ ਸਹੀ ਕੀਤਾ ਜਾ ਸਕਦਾ। ਇਹ ਸਮੱਸਿਆ ਨੂੰ ਹੱਲ ਕਰਨ ਦੇ ਲਈ ਤੁਹਾਨੂੰ ਇੱਕ ਐਪਲੀਕੇਸ਼ਨ ਲਿਖਣੀ ਪਵੇਗੀ, ਜੋ ਕਿ ਪੁਰਾਣਾ ਫਰੀ ਸ਼ਿਪ ਕਾਰਡ ਰਿਜੈਕਟ ਕਰਨ ਸੰਬੰਧੀ ਹੋਵੇਗੀ। ਇਹ ਐਪਲੀਕੇਸ਼ਨ ਲਿਖਣੀ ਕਿਸ ਨੂੰ ਹੈ, ਇਸ ਐਪਲੀਕੇਸ਼ਨ ਦੇ ਵਿੱਚ ਲਿਖਿਆ ਕੀ ਜਾਵੇਗਾ ਤੇ ਇਹ ਐਪਲੀਕੇਸ਼ਨ ਦੇਣੀ ਕਿਸ ਨੂੰ ਹੈ, ਕੀ ਇਹ ਐਪਲੀਕੇਸ਼ਨ ਕੰਮ ਕਰੇਗੀ, ਆਓ ਇਸ ਦੇ ਬਾਰੇ ਜਾਣਦੇ ਹਾਂ। ਇਹ ਐਪਲੀਕੇਸ਼ਨ ਦੇਣ ਦੇ ਚੌਵੀ ਘੰਟੇ ਦੇ ਅੰਦਰ ਅੰਦਰ ਤੁਹਾਡਾ ਪੁਰਾਣਾ ਫਰੀ ਸ਼ਿਪ ਕਾਰਡ ਆ ਜੋ ਰਿਜੈਕਟ ਹੋ ਜਾਵੇਗਾ ਅਤੇ new free ship card apply ਕਰਨ ਦੀ option ਆ ਜਾਵੇਗੀ। ਐਪਲੀਕੇਸ਼ਨ ਦੇ ਵਿੱਚ ਦੇਖਦੇ ਹਾਂ ਕੀ ਲਿਖਿਆ ਜਾਵੇਗਾ। ਸਭ ਤੋਂ ਪਹਿਲਾਂ ਸੇਵਾ ਵਿਖੇ ਤਹਿਸੀਲ ਭਲਾਈ ਅਫਸਰ, ਉਸ ਤੋਂ ਬਾਅਦ ਤੁਸੀਂ ਤਹਿਸੀਲ ਲਿਖਣੀ ਹੈ, ਜੋ ਕਿ ਇੱਕ ਵਿਦਿਆਰਥੀ ਦੀ ਤਹਿਸੀਲ ਹੈ, ਜਿਵੇਂ ਮਲੇਰਕੋਟਲਾ ਹੋ ਗਈ, ਧੂਰੀ ਹੋ ਗਈ ਤਹਿਸੀਲ, ਇੱਦਾਂ ਵਿਦਿਆਰਥੀ ਜੋ ਵੀ ਤਹਿਸੀਲ ਹੈ ਉਹ ਇੱਥੇ ਲਿਖੀ ਜਾਵੇਗੀ। ਵਿਸ਼ਾ ਪੁਰਾਣਾ ਫਰੀ ਸ਼ਿਪ ਕਾਰਡ ਰਿਜੈਕਟ ਕਰਾਉਣ ਸੰਬੰਧੀ। ਫਿਰ ਸ਼੍ਰੀਮਾਨ ਜੀ, ਬੇਨਤੀ ਹੈ ਕਿ ਮੈਂ ਵਿਦਿਆਰਥੀ ਦਾ ਨਾਮ, ਸਪੁੱਤਰ ਜਾਂ ਸਪੁੱਤਰੀ, ਪਿਤਾ ਦਾ ਨਾਮ, ਪਿੰਡ, ਤਹਿਸੀਲ, ਜ਼ਿਲ੍ਹਾ ਦਾ ਨਿਵਾਸੀ ਹਾਂ। ਮੈਂ ਸੈਸ਼ਨ ਦੋ ਹਜ਼ਾਰ ਪੱਚੀ ਛੱਬੀ ਦੌਰਾਨ, ਇੱਥੇ ਕਲਾਸ ਦਾ ਨਾਮ ਆ ਜਾਵੇਗਾ, ਭਾਗ ਪਹਿਲਾ ਵਿੱਚ ਦਾਖਲਾ ਲਿਆ ਹੈ। ਮੈਂ ਆਪਣੀ ਕਲਾਸ ਵਿੱਚ ਪਝੱਤਰ ਪਰਸੈਂਟ ਹਾਜ਼ਰੀ ਪੂਰੀ ਕਰਦਾ ਹਾਂ। ਜਦੋਂ ਮੈਂ ਡਾਕਟਰ ਅੰਬੇਦਕਰ ਸਕਾਲਰਸ਼ਿਪ ਸਕੀਮ ਦੇ ਵਿੱਚ ਫਰੀ ਸ਼ਿਪ ਕਾਰਡ ਅਪਲਾਈ ਕਰਨ ਲੱਗਾ ਜਾਂ ਲੱਗੀ ਤਾਂ ਉੱਥੇ ਮੇਰਾ ਪੁਰਾਣਾ ਬਾਰਵੀਂ ਕਲਾਸ ਵਾਲਾ ਫਰੀ ਸ਼ਿਪ ਕਾਰਡ, ਜਿਸ ਦਾ ਪੋਰਟਲ ਆਈਡੀ ਨੰਬਰ ਇਹ ਹੈ, ਸ਼ੋਅ ਹੋ ਰਿਹਾ ਹੈ, ਜਿਸ ਨੂੰ ਐਡਿਟ ਕਰਨ ਦੀ ਕੋਈ option ਨਹੀਂ ਹੈ। ਕਿਰਪਾ ਕਰਕੇ ਇਸ ਨੂੰ ਟੈਂਪਰੇਰੀ ਰਿਜੈਕਟ ਕਰ ਦਿਓ। ਇੱਦਾਂ ਇਹ ਐਪਲੀਕੇਸ਼ਨ ਲਿਖ ਕੇ ਤੁਸੀਂ ਆਪਣੇ ਤਹਿਸੀਲ ਭਲਾਈ ਦਫ਼ਤਰ ਦੇ ਵਿੱਚ ਜਾ ਕੇ ਇਹ ਐਪਲੀਕੇਸ਼ਨ ਜਮ੍ਹਾਂ ਕਰਵਾ ਦਿਓ ਤੇ ਚੌਵੀ ਘੰਟੇ ਦੇ ਵਿੱਚ ਵਿੱਚ ਤੁਹਾਡੀ ਸਮੱਸਿਆ ਹੱਲ ਕਰ ਦਿੱਤੀ ਜਾਵੇਗੀ। ਇਹ ਐਪਲੀਕੇਸ਼ਨ ਟਾਈਪ ਕਰਕੇ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤੀ ਹੈ ਤੇ ਉੱਥੋਂ ਤੁਸੀਂ ਕਾਪੀ ਕਰ ਸਕਦੇ ਹੋ। ਇਸੇ ਤਰ੍ਹਾਂ ਵਜ਼ੀਫੇ ਨਾਲ ਸੰਬੰਧਿਤ ਹੋਰ ਵੀਡੀਓ ਅਤੇ ਜਾਣਕਾਰੀ ਦੇ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ।